ਵੋਟ ਪਾਉਣ ਦਾ ਮਤਲਬ ਹੈ ਆਪਣਾ ਰਾਜਾ ਬਣਾਉਣਾ। ਆਪਣਾ ਰਾਜਾ ਜਦੋਂ ਵੀ ਬਣਨਾ, ਦਸ਼ਮੇਸ਼ ਪਿਤਾ ਕਹਿੰਦੇ ਸੀ ਨੀਲੇ ਝੰਡੇ ਥੱਲੇ ਬਣਨਾ। ਮਾਲਵਿੰਦਰ ਕੰਗ ਜਿਹੜਾ ਮੱਧ ਪ੍ਰਦੇਸ਼ ਤੋਂ ਆਇਆ,
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅੱਜ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਗੜ੍ਹੀ ਵੱਲੋਂ ਪੇਪਰ ਭਰਨ ਦੇ ਸਮੇਂ ਵੱਡੀ ਰੈਲੀ ਕਰਕੇ ਦੱਸ ਦਿੱਤਾ ਗਿਆ ਆਪਣੇ ਇਕੱਠ ਦਾ ਔਰ ਲੋਕਾਂ ਨੂੰ ਵੱਡੇ ਪੱਧਰ ਤੇ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸਰਦਾਰ ਜਸਵੀਰ ਸਿੰਘ ਨੂੰ ਜਿਤਾਇਆ ਜਾਵੇ।
ਕਿ ਕਿਸੇ ਪਾਰਟੀ ਨੂੰ ਵੋਟ ਪਾਉਣੀ, ਵੋਟ ਪਾਉਣ ਦਾ ਮਤਲਬ ਹੈ ਆਪਣਾ ਰਾਜਾ ਬਣਾਉਣਾ। ਆਪਣਾ ਰਾਜਾ ਜਦੋਂ ਵੀ ਬਣਨਾ, ਦਸ਼ਮੇਸ਼ ਪਿਤਾ ਕਹਿੰਦੇ ਸੀ ਨੀਲੇ ਝੰਡੇ ਥੱਲੇ ਬਣਨਾ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਚੱਕੋ ਨੀਲਾ ਝੰਡਾ, ਔਰ ਸਾਡੇ ਤੱਕ ਨੀਲਾ ਝੰਡਾ ਲੈ ਕੇ ਆਇਆ ਸਾਹਿਬ ਕਾਂਸ਼ੀ ਰਾਮ। ਅੱਜ ਮੈਂ ਤੁਹਾਡੇ 'ਚ ਖੜਾ ਆ, ਓਏ ਤੁਹਾਡਾ ਖੂਨ ਖੜਾ ਆ, ਤੁਹਾਡਾ ਆਪਣਾ ਖੜਾ ਆ। ਕਿਸੇ ਦਾ ਮੈਂ ਬੇਟਾ ਆ, ਕਿਸੇ ਦਾ ਭਰਾ ਆ, ਕਿਸੇ ਦਾ ਮੈਂ ਤੁਹਾਡਾ ਆਪਣਾ ਖੂਨ। ਦੇਖੋ ਤਾਂ ਮੇਰਾ ਚਿਹਰਾ ਦੇਖ ਕੇ ਤੁਹਾਨੂੰ ਲੱਗਦਾ ਨਹੀਂ ਕਿ ਸਾਡੇ ਵਾਲਾ ਖੜਾ ਆ। ਦੇਖਿਓ ਜਰਾ, ਆ ਤੁਸੀਂ ਚੰਦੂ ਮਾਜਰੇ ਦਾ ਮੂੰਹ ਦੇਖਣਾ, ਦਿਲ ਚੋਂ ਆਵਾਜ਼ ਆਉਣੀ ਤੁਹਾਡੀ ਕਿ ਤੁਹਾਡੇ ਵਾਲਾ ਖੜਾ ਆ। ਬੋਲੋ, ਏਦਾਂ ਕਰਕੇ ਦੱਸਿਓ, ਆਣੀ ਕਿ ਨਹੀਂ ਆਣੀ? ਜੇ ਤੁਸੀਂ ਮਾਲਵਿੰਦਰ ਕੰਗ ਜਿਹੜਾ ਮੱਧ ਪ੍ਰਦੇਸ਼ ਤੋਂ ਆਇਆ ਉਹਦਾ ਮੂੰਹ ਦੇਖੋਗੇ, ਕੰਗ ਮਲਵਿੰਦਰ, ਤੇ ਉਹਦਾ ਮੂੰਹ ਦੇਖ ਕੇ ਕਿਆ ਲੱਗਣਾ? ਤੁਹਾਡੇ ਵਾਲਾ, ਸਾਡੇ ਵਾਲਾ। ਆ ਗੀਤ ਵੀ ਆਇਆ ਸੀ ਪਿੱਛੇ ਜਾਏ, ਸਾਡੇ ਵਾਲਾ ਸਾਡੇ ਵਾਲਾ ਕਿ ਮੇਰੇ ਵਾਲਾ ਮੇਰੇ ਵਾਲਾ, ਐਦਾਂ ਕੁਛ ਆਇਆ ਸੀਗਾ। ਤੇ ਤੁਸੀਂ ਦੇਖਣਾ ਫੁੱਲ ਵਾਲਿਆਂ ਦਾ ਬੰਦਾ ਧਰਮ ਮਾਨਨਾ, ਆਪਣੇ ਦਿਲ 'ਚ ਝਾਤੀ ਮਾਰ ਕੇ ਦੇਖੋ ਕਿ ਸਾਡੇ ਵਾਲਾ ਆਵਾਜ਼ ਕਿੱਥੋਂ ਆਉਣੀ ਹੈ। ਤੇ ਸਾਡੇ ਵਾਲਾ ਤੁਹਾਡਾ ਖੂਨ ਵਾਜਾਂ ਮਾਰਦਾ ਈ ਤੁਹਾਨੂੰ। ਓ ਲੋਕੋ, ਤੁਹਾਡਾ ਰਾਜਾ ਬਣੇ, ਕਲਗੀ ਤੁਹਾਡੇ ਘਰਾਂ ਚ ਆਵੇ ਤੇ ਜਿੱਥੇ ਖਜ਼ਾਨੇ ਤੇ ਕਬਜ਼ਾ ਹੁੰਦਾ ਉੱਥੇ ਕੋਈ ਤੁਹਾਡੀ ਗੱਲ ਕਰ ਸਕੇ। ਤੇ ਤੁਹਾਡੇ ਵਾਲਾ ਕੌਣ? ਤੁਹਾਡੇ ਵਾਲਾ ਕੌਣ? ਤੁਹਾਡੇ ਵਾਲਾ ਕੌਣ? ਤੇ ਫੈਸਲਾ ਗਲੀ ਗਲੀ ਲੈ ਕੇ ਜਾਣਾ ਪਏਗਾ ਤੁਹਾਨੂੰ।
ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੜ੍ਹੀ ਸਾਹਿਬ ਜਿੰਦਾਬਾਦ, ਜਿੰਦਾਬਾਦ। ਗੜ੍ਹੀ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇਸ ਕਰਕੇ ਇਹ ਗੱਲ ਗਲੀ ਗਲੀ ਲੈ ਕੇ ਜਾਣੀ ਪਏਗੀ।
ਕਿਹੜੀ ਗੱਲ? ਜਿਹੜੀ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਨੇ ਕਹੀ ਸੀ ਕਿ ਹਰਸੋ ਹੀਰਾ ਛੱਡ ਕੇ ਕਰੇ ਆਨ ਕੀ ਤੇ ਨਰ ਦੋਜ਼ਖ ਜਾਏਂਗੇ। ਬਈ ਇਸ ਵਾਰੀ ਚਾਚੇ ਨੂੰ ਨਾ ਚਾਚੇ ਨੂੰ, ਚਾਚੇ ਨੂੰ ਨਾ ਚਾਚੇ ਨੂੰ, ਔਰ ਹਾਥੀ ਵਾਲਾ, ਹਾਥੀ ਵਾਲਾ। ਤੁਹਾਡੇ ਤੱਕ ਕੋਈ ਬਹੁਤੇ ਪੋਸਟਰ ਨਹੀਂ ਆਉਣੇ, ਕੋਈ ਤੁਹਾਡੇ ਤੱਕ ਬਹੁਤੇ ਸਟਿੱਕਰ ਨਹੀਂ ਆਉਣੇ, ਕੋਈ ਤੁਹਾਡੇ ਤੱਕ ਬਹੁਤੇ ਝੰਡੇ ਨਹੀਂ ਆਉਣੇ, ਕੋਈ ਤੁਹਾਡੇ ਤੱਕ ਬਹੁਤੀਆਂ ਗੱਡੀਆਂ ਨਹੀਂ ਆਉਣੀਆਂ, ਕਿਉਂਕਿ ਇਹ ਹਲਕਾ ਪੀਜੀਆਈ ਦੀ ਕੰਧ ਤੋਂ ਸ਼ੁਰੂ ਹੁੰਦਾ, ਫਗਵਾੜੇ ਦੀ ਕੰਧ ਤੱਕ ਜਾਂਦਾ ਆ। ਇਹ ਹਲਕਾ ਮਾਛੀਵਾੜੇ ਦੇ ਜੰਗਲਾਂ ਤੋਂ ਇੱਧਰ। ਇਸ ਕਰਕੇ ਇਹ ਗੱਲ ਗਲੀ ਗਲੀ ਲੈ ਕੇ ਜਾਣੀ ਪਏਗੀ। ਕਿਹੜੀ ਗੱਲ? ਜਿਹੜੀ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਨੇ ਕਹੀ ਸੀ ਕਿ ਹਰਸੋ ਹੀਰਾ ਛੱਡ ਕੇ ਕਰੇ ਆਨ ਕੀ ਤੇ ਨਰ ਦੋਜ਼ਖ ਜਾਏਂਗੇ। ਬਈ ਇਸ ਵਾਰੀ ਚਾਚੇ ਨੂੰ ਨਾ ਚਾਚੇ ਨੂੰ, ਚਾਚੇ ਨੂੰ ਨਾ ਚਾਚੇ ਨੂੰ।